ਇੱਕ ਮਿੰਟ ਰੁਕੋ ਸਰ।
ਤੁਸੀਂ ਸਾਰੇ ਨਾ, ਸਾਰੇ ਬੱਚੇ।
ਹੌਲੀ ਹੌਲੀ ਕਰੋ ਯਾਰ, ਹੌਲੀ ਹੌਲੀ।
ਸਰ, ਅੱਗੇ ਨਾ ਆਇਓ, ਸਾਈਡ ਤੇ ਨਾਲ ਹੋ ਜਾਓ।
ਸਾਰੇ ਵਿਚਾਲੇ ਕਰਕੇ ਸਾਰੇ।
ਬਰਾਬਰ ਰਹੋ ਬੱਚੇ, ਬਰਾਬਰ ਰਹੋ, ਬਰਾਬਰ।
ਫਰੀਦਕੋਟ ਜ਼ਿਲ੍ਹੇ ਦੀਆਂ 11 ਮੈਰਿਟ ਸੀਗੇ ਜੋ 7 ਮੈਰਿਟ ਆਪਣੇ ਇਕੱਲਿਆਂ ਦੇ ਹਿੱਸੇ ਆਈ ਆ। ਹੈਂ, ਖੁਸ਼ੀ ਨਹੀਂ ਹੋਣੀ ਚਾਹੀਦੀ?
ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈਂ ਬਾਬਾ। ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ, ਨੱਚ ਨੱਚ ਹੋ ਜਾ ਦੂਰੀ। ਬੱਦਲਾਂ ਚੋਂ ਨਿਕਲੀਏ ਨਿੱਕੀਏ ਬੱਦਲੀਏ, ਬੱਦਲਾਂ ਚੋਂ ਨਿਕਲੀਏ ਨਿੱਕੀਏ ਬੱਦਲੀਏ, ਕਿੱਥੇ ਕੁ ਜਾ ਕੇ ਵਰਸੇਂਗੀ, ਅੱਜ ਨੱਚ ਲੈ ਸਵੇਰ ਤਰਸੇਂਗੀ, ਅੱਜ ਨੱਚ ਲੈ ਸਵੇਰ ਤਰਸੇਂਗੀ।
ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ, ਤੇ ਪੜ ਤੂੰ ਪਾਉਣਗੀ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀਆਂ, ਅੱਜ ਗਿੱਧੇ ਵਿੱਚ ਪੜ ਤੂੰ ਪਾਉਣਗੀ। ਬਹੁਤ ਬਹੁਤ ਮੁਬਾਰਕਾਂ ਸਾਰੇ ਸਟਾਫ ਨੂੰ, ਸਾਰੇ ਹੀ ਬੱਚਿਆਂ ਨੂੰ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ ਤੇ ਅੱਜ ਇਹ ਖੁਸ਼ੀ ਦਾ ਦਿਨ ਜਿਹੜਾ ਹੈਗਾ ਤੁਹਾਡੇ ਸਾਹਮਣੇ ਆ। ਮੈਂ ਉਹਨਾਂ ਬੱਚਿਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ, ਜਿਹੜੇ ਬੱਚੇ ਸਾਹਮਣੇ ਖੜੇ ਆ, ਤੁਸੀਂ ਵੀ ਇਸੇ ਤਰ੍ਹਾਂ ਹੀ ਬਣਨਾ ਹੈ, ਕਿਉਂਕਿ ਤੁਸੀਂ ਵੀ ਮਿਹਨਤ ਕਰਨੀ ਆ, ਤੁਸੀਂ ਵੀ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ ਹੈ, ਕਿਉਂਕਿ ਸਾਰੇ ਮਾਂ ਪਿਓ ਨੂੰ ਉਮੀਦ ਆ ਤੁਹਾਡੇ ਤੋਂ।
ਮੇਰਾ ਨਾਮ ਦਲਜੀਤ ਕੌਰ ਹੈ।
ਜੀ, ਕਿੰਨੇ ਨੰਬਰ ਆਏ?
99.6% ਆਏ ਸਰ ਮੇਰੇ ਪਲੱਸ 2 ਸਾਇੰਸ ਚੋਂ।
ਕਿਸ ਤਰ੍ਹਾਂ ਪੜ੍ਹਾਈ ਦੀ ਰਹੀ ਤੁਹਾਡੀ?
ਸਰ, ਮੇਰੇ ਮਤਲਬ ਕਿ ਬਹੁਤ ਜ਼ਿਆਦਾ ਮੈਂ ਹਾਰਡ ਵਰਕ ਕੀਤਾ ਇਹਦੇ ਲਈ। ਅਤੇ ਸਰ, ਸਾਡੀ ਸਕੂਲ 'ਚ ਸਿਰਫ ਸਟੱਡੀ ਨਹੀਂ, ਸਪੋਰਟਸ ਨੂੰ ਵੀ ਉਨਾ ਹੀ ਮਤਲਬ ਕਿ ਧਿਆਨ ਦਿੱਤਾ ਜਾਂਦਾ ਵਾ। ਸਾਡੀ ਜਿਨ੍ਹਾਂ ਦੀ ਮੈਰਿਟ ਆਈ ਹੈ, ਸਾਡੀ ਚੋਂ ਕਿਸੇ ਦੀ ਵੀ ਟਿਊਸ਼ਨ ਨਹੀਂ ਰੱਖੀ ਹੋਈ ਸੀ ਅਤੇ ਗੇਮ ਸਭ ਦੀ ਰੱਖੀ ਹੋਈ ਸੀ। ਅਸੀਂ ਸਿਰਫ ਪੜ੍ਹਾਈ 'ਤੇ ਨਹੀਂ ਸੀ ਧਿਆਨ ਦਿੰਦੇ, ਸਿਰਫ ਪੜ੍ਹਾਈ 'ਤੇ ਨਹੀਂ, ਸਪੋਰਟਸ ਵੱਲ ਵੀ ਉਨਾ ਹੀ ਧਿਆਨ ਸੀ ਸਰ ਸਾਡਾ।
ਹੁਣ ਫਿਊਚਰ 'ਚ ਕੀ ਦੇਖਦੇ ਤੁਸੀਂ?
ਸਰ, ਮੈਂ BSc agriculture ਕਰਕੇ ਆਪਦੇ ਕਿਸਾਨ, ਮਤਲਬ ਮੇਰੇ ਪਾਪਾ ਫਾਰਮਰ ਨੇ, ਤਾਂ ਉਹਨਾਂ ਦੇ ਲਈ ਮੈਂ ਹੋਰ ਮਿਹਨਤ ਕਰਨਾ ਚਾਹਾਂਗੀ ਅਤੇ ਕਿਸਾਨ ਅਫਸਰ ਬਣਨਾ ਚਾਹਾਂਗੀ।
ਤੇ ਪਰਿਵਾਰ ਵਿੱਚ ਕੌਣ ਕੌਣ ਨੇ?
ਸਰ, ਪਰਿਵਾਰ 'ਚ ਮੇਰੇ ਪਾਪਾ ਨੇ, ਮੰਮਾ ਨੇ, ਇੱਕ ਵੱਡਾ ਵੀਰ ਆ। ਹਾਂਜੀ।
ਖੇਤੀਬਾੜੀ ਕਰਦੇ ਆ?
ਹਾਂਜੀ, ਇੱਕ ਮੇਰੇ ਦਾਦੂ ਨੇ।
ਠੀਕ ਹੈ, ਤੇ ਜਿਹੜੇ ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਸੁਨੇਹਾ ਦੇਵੋਗੇ ਜਿਹੜੇ?
ਸਰ, ਮੈਂ ਇਹੀ ਕਹੂੰਗੀ ਕਿ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਆਈਲੈਟਸ ਕਰਕੇ। ਜਿਹੜੇ ਕਹਿੰਦੇ ਆ ਅਸੀਂ ਕੈਨੇਡਾ, ਅਮਰੀਕਾ ਜਾਣਾ, ਮੈਂ ਕਹਾਂਗੀ ਉੱਧਰ ਕੋਈ ਫਾਇਦਾ ਨਹੀਂ ਗਾ। ਉੱਧਰ ਇੱਕ ਤਾਂ ਬੱਚੇ ਮਾਂ ਬਾਪ ਤੋਂ ਦੂਰ ਹੋ ਜਾਣਗੇ, ਪੇਰੈਂਟਸ ਦੇ ਨੇੜੇ ਨਹੀਂ ਰਹਿ ਸਕਦੇ। ਅਤੇ ਇੱਕ ਸਰ, ਆਪਾਂ ਇੱਥੇ ਪੇਰੈਂਟਸ ਲਈ ਆ ਅਤੇ ਅਸੀਂ ਜੋ ਕੁਝ ਵੀ ਕਰਦੇ ਹਾਂ, ਆਪਣੇ ਪੇਰੈਂਟਸ ਲਈ ਕਰਦੇ ਹਾਂ ਅਤੇ ਉਹਨਾਂ ਦੇ ਨਾਲ ਰਹਿਣਾ ਬਹੁਤ ਜ਼ਰੂਰੀ ਆ। ਪੇਰੈਂਟਸ ਦੀ ਰਿਸਪੈਕਟ ਕਰਨੀ ਆ, ਉਹਨਾਂ ਨੂੰ ਪਿਆਰ ਕਰਨਾ ਚਾਹੀਦਾ।
ਅੱਜ ਦੀ ਕਾਮਯਾਬੀ ਪੇਰੈਂਟਸ ਤੇ ਟੀਚਰਾਂ ਦੇ?
ਹਾਂਜੀ ਸਰ, ਮੈਂ ਇਸ ਪੂਰਾ ਕ੍ਰੈਡਿਟ ਆਪਣੇ ਪੇਰੈਂਟਸ ਨੂੰ ਦੇਵਾਂਗੀ ਅਤੇ ਟੀਚਰਸ ਨੂੰ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ।
ਆਈ ਹੈ ਕਿਹੜੀ ਕਲਾਸ?
ਮੇਰਾ ਫਿਫਥ ਰੈਂਕ ਆਇਆ ਪੰਜਾਬ, ਸਿਕਸਥ ਰੈਂਕ ਆਇਆ ਪੰਜਾਬ 'ਚ।
ਇਸ ਤੋਂ ਪਹਿਲਾਂ ਸੀ?
ਉਹ ਮੇਰੀ 10th 'ਚ ਆਇਆ ਸੀ ਫਸਟ ਰੈਂਕ ਪੰਜਾਬ 'ਚੋਂ।
ਤੇ ਕੀ ਲੱਗ ਹੁਣ ਅੱਗੇ ਕੀ ਸੋਚਿਆ ਫਿਰ?
ਮੈਂ CA ਦੀ ਪ੍ਰੈਪਰੇਸ਼ਨ ਕਰੀ ਜਾਂਦੀ ਹਾਂ, ਵੀ CA ਬਣਨਾ ਚਾਹੁੰਦੀ ਹਾਂ ਮੈਂ।
ਤੇ ਪਰਿਵਾਰ ਵਾਲੇ ਥੱਲੇ, ਪਰਿਵਾਰ ਵਾਲੇ ਕਿਸ ਤਰ੍ਹਾਂ ਸਹਿਯੋਗ ਕਰਦੇ ਆ?
ਪਰਿਵਾਰ ਵਾਲੇ ਤਾਂ ਸਾਰਿਆਂ ਤੋਂ ਵੱਡਾ ਸਹਿਯੋਗ ਤਾਂ ਪਰਿਵਾਰ ਵਾਲਿਆਂ ਦਾ ਹੀ ਹੁੰਦਾ। ਆਪਣੇ ਪੇਰੈਂਟਸ ਹੀ ਆਪਣੀ ਸਪੋਰਟ ਕਰਦੇ ਆ ਅਤੇ ਬਾਕੀ ਆਪਣੇ ਟੀਚਰਸ ਨੇ ਵੀ ਹਾਰਡ ਵਰਕ ਬਹੁਤ ਕੀਤਾ। ਮੈਂ ਆਪਣੇ ਸਕੂਲ ਦੀ ਸਟਾਫ ਨੂੰ, ਪ੍ਰਿੰਸੀਪਲ ਸਰ ਨੂੰ, ਰਾਜੂ ਥਾਪਰ ਸਰ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਵੀ ਉਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ। ਅਤੇ ਬਾਕੀ ਬਿਨਾਂ ਟਿਊਸ਼ਨ ਤੋਂ ਅਸੀਂ ਸਾਰੇ ਬੱਚਿਆਂ ਦੀ ਮੈਰਿਟ ਆਈ ਆ ਸਾਰਿਆਂ ਦੀ, ਕੋਈ ਟਿਊਸ਼ਨ ਨਹੀਂ ਸੀ ਅਤੇ ਸਪੋਰਟਸ ਵੀ ਰੱਖਿਆ ਸੀ ਸਾਰੇ ਬੱਚਿਆਂ ਨੇ।
ਓਕੇ।
ਨੀਲਮ ਰਾਣੀ।
ਕੀ ਕਹਿਣਾ ਚਾਹੋਗੇ, ਤੁਹਾਡੇ ਬੱਚੇ ਕਿਹੜੀ ਕਲਾਸ 'ਚ ਆਇਆ ਬੋਲ?
ਸਾਡੀ ਬੇਟੀ ਪਹਿਲਾਂ 10th 'ਚੋਂ ਵੀ ਥਰਡ ਆਈ ਸੀਗੀ, ਪਲੱਸ 1 'ਚੋਂ ਵੀ ਆਈ ਆ, ਹੁਣ ਪਲੱਸ 2 'ਚੋਂ ਵੀ ਮੈਰਿਟ ਲੈ ਲਈ ਆ।
ਅੱਛਾ।
ਹਾਂਜੀ, ਸਭ ਤੋਂ ਪਹਿਲਾਂ ਪਰਮਾਤਮਾ ਦਾ ਦੇਣ ਕਰਦੇ ਹਾਂ, ਮਹਾਰਾਜ ਗੁਰੂ ਦੀ, ਫਿਰ ਉਸ ਤੋਂ ਬਾਅਦ ਸਕੂਲ ਵਾਲੇ ਟੀਚਰ ਸਾਹਿਬਾਨਾਂ ਦੀ, ਰਾਜੂ ਥਾਪਰ ਦੀ, ਸੋਨੀ ਥਾਪਰ ਦੀ, ਜਿਨ੍ਹਾਂ ਨੇ ਸਾਰਿਆਂ ਨੇ ਬਹੁਤ ਬਹੁਤ ਵਧੀਆ ਪੜ੍ਹਾਇਆ ਬੱਚਿਆਂ ਨੂੰ, ਮਿਹਨਤ ਕਰਵਾਈ ਹੈ ਜੀ। ਸਾਡੇ ਬੱਚੇ ਟੋਪ ਆਏ ਆ ਜੀ।
ਹਾਂਜੀ, ਮੇਰਾ ਨਾਮ ਸੁਖਜੀਤ ਕੌਰ ਹੈ, ਦਿਲਜੀਤ ਦੀ ਮੰਮਾ, ਮੈਂ ਪਿੰਡ ਨੰਗਲ ਤੋਂ ਜੀ।
ਤੇ ਦਲਜੀਤ ਦੀ ਪੜ੍ਹਾਈ ਬਾਰੇ ਦੱਸੋ ਕਿ
ਹਾਂਜੀ, ਪੜ੍ਹਾਈ ਬਹੁਤ ਵਧੀਆ ਜੀ ਕਰਦੀ। ਪਹਿਲੇ ਸ਼ੁਰੂ ਤੋਂ ਹੀ ਇੱਥੇ ਲਾਈ ਸੀ ਅਤੇ ਪਹਿਲੇ ਕਿਸੇ ਗੱਲੋਂ ਸ਼ਿਕਾਇਤ ਨਹੀਂ ਗਈ ਗੀ ਵੀ ਤੁਹਾਡਾ ਬੱਚਾ ਜਾਂ ਕਿਵੇਂ ਆ ਕਿਵੇਂ ਨਹੀਂ। ਵਧੀਆ ਚੜ੍ਹਦੀ ਕਲਾ ਸੀ ਮਹਾਰਾਜ ਦੀ ਜੀ। ਅਤੇ ਵੀ ਅੱਜ ਅਸੀਂ ਵੀ ਕਹਿੰਦੇ ਹਾਂ ਵੀ ਚੱਲ ਉਹਨਾਂ ਕਰਕੇ, ਬੱਚਿਆਂ ਕਰਕੇ ਅਸੀਂ ਵੀ ਇਸ ਲਾਈਨ 'ਤੇ ਪਹੁੰਚੇ ਆ। ਧੰਨਵਾਦ ਤਾਂ ਇਸ ਸਕੂਲ ਦਾ ਕਰਦੇ ਆ, ਪ੍ਰਿੰਸੀਪਲ ਦਾ ਕਰਦੇ, ਜਿਨ੍ਹਾਂ ਨੇ ਵੀ ਇੰਨੀ ਮਿਹਨਤ ਕਰਕੇ ਬੱਚਿਆਂ ਨੂੰ ਲਾਈਨ 'ਤੇ ਲਾਇਆ, ਸਿੱਧੀ ਲਾਈਨ 'ਤੇ ਲਾਇਆ ਅਤੇ ਵੀ ਗਲਤ ਕੰਮ ਨਾ ਕਰੋ। ਵੀ ਇੱਥੇ ਵੀ ਮੀਟਿੰਗ ਕਰਦੇ ਆ ਵੀ ਗਲਤ ਕੰਮ ਨਾ, ਬੱਚਿਆਂ ਨੂੰ ਬਹੁਤ ਸਮਝਾਉਂਦੇ ਆ ਵੀ ਚੰਗੀ ਲਾਈਨ 'ਤੇ ਆਏਗਾ।
ਕਿ
ਬੱਚਿਆਂ ਦੀ ਸੋਚ ਆ ਸਾਡੇ ਦੋਨਾਂ।
ਕਿੰਨੇ ਬੱਚੇ ਤੁਹਾਡੇ?
ਹਾਂਜੀ, ਇੱਕ ਬੇਟਾ ਅਤੇ ਇੱਕ ਬੇਟੀ ਆ। ਬੱਚਾ ਨਾਲ ਇਕੱਲੀ ਇਕੱਲੀ ਬੇਟੀ, ਹਾਂਜੀ, ਸਾਰੇ ਪੁੱਤਾਂ ਵਾਂਗੂ ਪਾਲਦੇ ਆ ਇਹਨੂੰ।
ਕੱਲੀ ਕੱਲੀ ਬੇਟੀ ਹੈ ਇਹ?
ਅਤੇ ਮੁੰਡਾ ਇਹ ਉਹ ਕਹਿੰਦੀ ਆ ਵੀ ਚੱਲ ਮੈਂ ਤਾਂ ਖੇਤੀਬਾੜੀ ਦਾ ਵੀ ਕਰਨਾ ਅਤੇ ਪੜ੍ਹ ਲਿਖ ਕੇ, ਹਾਂ, ਖੇਤੀਬਾੜੀ ਦਾ ਕਰਕੇ ਅਤੇ ਵੀ ਮੈਂ ਤਾਂ ਵੱਡਾ ਅਫਸਰ ਬਣ ਕੇ ਅਤੇ ਵੀ ਲੋਕ ਸੇਵਾ ਕਰੂੰ।
ਤੇ ਕੀ ਬਣਨਾ ਦੇਖਣਾ ਚਾਹੁੰਦੇ ਹੋ ਬੱਚੇ? ਅੱਛਾ, ਪੜ੍ਹ ਲਿਖ ਕੇ ਵੀ।
ਕੀ ਨਾਮ ਸੀ ਬੇਟੇ ਦਾ?
ਦਲਜੀਤ ਕੌਰ।
ਭੈਣ ਜੀ, ਇੱਕ ਗੱਲ ਇਹ ਸਾਹਮਣੇ ਆਈ ਹੈ ਕਿ ਤੁਹਾਡੀ ਬੱਚੀ ਹੈ ਜਿਹੜੀ, ਉਹ ਟਿਊਸ਼ਨ ਨਹੀਂ ਬਿਲਕੁਲ ਪੜ੍ਹਦੀ ਸੀ। ਅੱਜ ਕੱਲ੍ਹ ਤਾਂ ਪੇਰੈਂਟਸ
ਨਹੀਂ ਜੀ, ਟਿਊਸ਼ਨ ਜਮਾਂ ਹੀ ਨਹੀਂ, ਪਹਿਲੇ ਦਿਨ ਤੋਂ ਹੀ ਨਹੀਂ ਟਿਊਸ਼ਨ ਰੱਖੀ ਸੀ ਇਹਨਾਂ ਨੇ ਜੀ। ਇੱਥੋਂ ਹੀ ਬਸ ਵੀ ਪੜ੍ਹ ਕੇ ਜਾਣਾ, ਘਰੇ ਜਾ ਕੇ ਕਿਤਾਬਾਂ ਖੋਲ੍ਹ ਕੇ ਬਹਿ ਜਾਣਾ। ਜੇ ਕਹਿਣਾ ਦਲਜੀਤ ਪਾ ਵੀ ਤੂੰ ਸੌਂ ਜਾ 10 ਮਿੰਟ, ਕਹਿਣਾ ਨਹੀਂ ਮੰਮੀ, ਮੇਰੇ ਵੀ ਬਹੁਤ ਪਿੱਛੇ ਫਿਰ ਪੜ੍ਹਾਈ ਰਹਿ ਜਾਊਗੀ ਜੇ ਮੈਂ ਪੈ ਗਈ 10 ਮਿੰਟ ਵੀ। ਅਤੇ ਜਾਣ ਸਾਰ ਨਹਾ ਕੇ ਬਸ ਆਪਦਾ ਪੜ੍ਹਨ ਬਹਿ ਜਾਣਾ। ਜੇ ਉਹਨੂੰ ਕਹਿਣਾ ਵੀ ਚੱਲ ਨਾ ਘਰ ਦਾ ਕੰਮ ਕਰ, ਨਹੀਂ ਮੰਮੀ, ਮੈਂ ਘਰ ਦਾ ਕੰਮ ਵੀ ਨਾਲ ਕਰਾਉਂਗੀ ਅਤੇ ਪੜ੍ਹੂੰਗੀ ਵੀ। ਅਤੇ ਮਹਾਰਾਜ ਨੇ ਬਸ ਮੱਤ ਬਖਸ਼ੀ ਆ ਜੀ। ਬਾਕੀ ਗੱਲ ਸਕੂਲ ਦਾ ਆਪਾਂ ਤਾਂ ਧੰਨਵਾਦ ਕਰਦੇ ਜਿਨ੍ਹਾਂ ਨੇ ਬੱਚਿਆਂ ਨੂੰ ਸਿੱਧੀ ਲਾਈਨ 'ਤੇ ਲਾਏ।
ਖੇਤੀਬਾੜੀ ਕਰਦੇ ਹੋ?
ਖੇਤੀਬਾੜੀ ਕਰਦੇ ਹਾਂ, ਹਾਂਜੀ, ਹੱਥ ਵਟਾਉਂਦੇ ਨਾਲ ਦੋਨੇ ਵੀ ਭੈਣ ਭਰਾ ਨਾਲ ਹੱਥ ਵਟਾਉਂਦੇ। ਇੱਥੋਂ ਬੱਚਾ ਵੀ, ਮੁੰਡਾ ਵੀ ਨਾ 12 ਕਰਕੇ ਇੱਥੋਂ ਹੀ ਗਿਆ, ਉਹਦੇ ਵੱਲੋਂ ਵੀ ਕੋਈ ਸ਼ਿਕਾਇਤ ਨਹੀਂ ਗਈ ਵੀ ਜਾਂ ਹਾਂਜੀ।
ਅੱਜ ਵੀ ਜਿਹੜੇ ਸੋਚਦੇ ਸੀ ਸਾਡੇ ਘਰੇ ਧੀਆਂ ਨਾ ਹੋਣ, ਉਹਨਾਂ ਨੂੰ ਕੋਈ ਮੈਸੇਜ?
ਹਾਂਜੀ, ਨਹੀਂ, ਅਸੀਂ ਤਾਂ ਕਹਿੰਦੇ ਵੀ ਸਭ ਦੇ ਘਰੇ ਧੀਆਂ ਇਹੋ ਜਿਹੀਆਂ ਹੋਣ ਜਿਹਦੇ ਹੋਣ ਵੀ ਵਧੀਆ ਚੰਗੀ ਲਾਈਨ 'ਤੇ ਲੱਗੀਆਂ ਹੋਣ, ਵੀ ਮਾਂ ਪਿਓ ਦਾ ਨਾਮ ਰੋਸ਼ਨ ਕਰਨ, ਅਤੇ ਆਹੀ ਆਪਾਂ ਤਾਂ ਅਪੀਲ ਕਰਦੇ ਹਾਂ ਜੀ ਸਾਰਿਆਂ ਨੂੰ।
10th class 'ਚ ਵੀ ਪਹਿਲਾਂ ਸੈਕਿੰਡ ਨੰਬਰ 'ਤੇ ਆਈ ਸੀ, ਐਤਕੀ ਵੀ ਪੰਜਾਬ ਭਰ 'ਚੋਂ ਪੰਜਵੇਂ ਨੰਬਰ 'ਤੇ ਹੈਗੀ ਹੈ ਜੀ। ਬਹੁਤ ਵਧੀਆ, ਯਾਨੀ ਕਿ ਸਾਰੇ ਸਟਾਫ ਨੇ ਸਹਿਯੋਗ ਨਾਲ, ਬਹੁਤ ਸਹਿਯੋਗ ਨਾਲ ਪੜ੍ਹੇ ਕੀਤੇ ਆ ਅਤੇ ਸਾਰੇ ਸਟਾਫ ਦਾ ਧੰਨਵਾਦ ਕਰਦੇ ਹਾਂ ਅਸੀਂ।
ਕੀ ਬੇਟੀ ਨੂੰ ਕੀ ਬਣਨਾ ਦੇਖਣਾ ਚਾਹੁੰਦੇ ਹੋ?
ਬੇਟੀ UPSC ਦਾ ਕੋਰਸ ਕਰਨ ਨੂੰ ਕਹਿ ਰਹੀ ਹੈ।
ਤੁਹਾਡਾ ਜੀ।
ਮੇਰਾ ਨਾਮ ਜਗਜੀਤ ਸਿੰਘ ਹੈ ਸਰ, ਅਸੀਂ ਪਿੰਡ ਨੰਗਲ ਤੋਂ ਬਿਲੋਂਗ ਕਰਦੇ ਹਾਂ ਸਰ। ਮੈਂ ਦਲਜੀਤ ਕੌਰ ਦਾ ਬ੍ਰਦਰ ਹਾਂ ਸਰ, ਜਿਸ ਨੇ ਪੰਜਾਬ ਦੇ ਵਿੱਚੋਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ ਸਰ। ਇਸ ਤੋਂ ਇਲਾਵਾ ਸਰ, ਮੈਂ ਵੀ ਇਸੇ ਸਕੂਲ ਦਾ ਵਿਦਿਆਰਥੀ ਹਾਂ ਸਰ। ਮੈਂ ਵੀ 2021 ਦਾ ਪਾਸ ਆਊਟ ਹਾਂ ਸਰ। ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਸਰ, ਮੈਂ ਵੀ ਇਸੇ ਸਕੂਲ 'ਚ ਸਟੱਡੀ ਕੀਤੀ ਹੈ ਸਰ। ਇਸ ਤੋਂ ਇਲਾਵਾ ਇਕੱਲੀ ਪੜ੍ਹਾਈ ਦੇ ਵਿੱਚ ਨਹੀਂ ਸਰ, ਖੇਡਾਂ ਦੇ ਵਿੱਚ ਵੀ ਇਸ ਸਕੂਲ ਦਾ ਨਾਮ ਰੋਸ਼ਨ ਰਿਹਾ ਸਰ। ਜੀ ਸਰ।
ਅੱਜ ਤੁਹਾਡੇ ਦਲਜੀਤ ਕੌਰ ਬੇਟੀ ਦੇ ਕਿੰਨੇ ਨੰਬਰ ਆਏ?
ਜੀ ਸਰ, 99% ਉਹਨਾਂ ਦੇ ਮਾਰਕਸ ਆਏ।
ਕਿਹੜੇ ਰੈਂਕ 'ਚ ਰਹੇ?
ਉਹ ਸੈਕਿੰਡ ਰੈਂਕ 'ਚ ਰਹੇ ਨੇ ਸਰ।
ਤੇ ਕੀ ਬਣਨਾ ਕੀ ਵੇਖਣਾ ਚਾਹੁੰਦੇ ਹੋ ਉਹਨਾਂ ਨੂੰ?
ਉਹ BSc agriculture ਕਰਨਾ ਚਾਹੁੰਦੇ ਆ ਸਰ। ਬਹੁਤ ਵਧੀਆ। ਅੱਜ ਕੱਲ੍ਹ ਦੇ ਬੱਚਿਆਂ ਦੀ ਸੋਚ ਇਹ ਆ ਬਈ ਪੜ੍ਹ ਲਿਖ ਕੇ ਅਸੀਂ ਆਈਲੈਟਸ ਕਰਕੇ ਬਾਹਰ ਜਾਣਾ, ਪਰ ਨਹੀਂ, ਮੈਂ ਆਪਦੀ ਭੈਣ ਨੂੰ ਸਲੂਟ ਕਰਦਾ ਫਿਰ ਵੀ ਇੱਕ ਵਾਰ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੇ ਰਾਸਤਿਆਂ 'ਤੇ ਕਿਹਾ ਬਈ ਅਸੀਂ ਖੇਤੀਬਾੜੀ ਕਰਾਂਗੇ।
ਠੀਕ ਹੈ, ਪ੍ਰਾਊਡ ਫੀਲ ਕਰ ਰਹੇ ਹੋ ਅੱਜ ਦੀ ਬੇਟੀ?
ਜੀ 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 ਸਰ, ਬਿਲਕੁਲ ਸਰ।
ਮੇਰਾ ਨਾਂ ਰਾਜ ਥਾਪਰ ਹੈ ਜੀ।
ਤੇ ਸਰ, ਅੱਜ ਸਕੂਲ ਦੇ ਜਿਹੜੇ ਰਿਜ਼ਲਟ ਆਇਆ PSB ਦਾ, ਉਹਦੇ ਵਿੱਚ ਤੁਹਾਡੇ ਬੱਚੇ ਸਕੂਲ ਦੇ 7 ਬੱਚੇ ਮੈਰਿਟ ਦੇ ਵਿੱਚ ਹੈ, ਕਿਵੇਂ ਦੇਖਦੇ ਹੋ?
ਫਰੀਦਕੋਟ ਜ਼ਿਲ੍ਹੇ ਦੀਆਂ ਟੋਟਲ 7 11 ਮੈਰਿਟ ਆਈਆਂ ਜੀ ਅਤੇ 7 ਮੈਰਿਟਾਂ ਸੰਤ ਮੋਹਨ ਦਾਸ ਸੀਨੀਅਰ ਸੈਕੰਡਰੀ ਸਕੂਲ ਦੇ ਖਾਤੇ ਗਈਆਂ ਜੀ ਅਤੇ ਬੜਾ ਖੁਸ਼ੀ ਦਾ ਪਲ ਹੈ, ਜਿਹੜੇ ਸਟਾਫ ਦੀ ਅਤੇ ਬੱਚਿਆਂ ਦੀ ਮਿਹਨਤ ਨੇ ਅੱਜ ਰੰਗ ਲਿਆਂਦਾ ਜੀ।
ਤੇ ਇਸ ਤੋਂ ਪਹਿਲਾਂ ਤੁਹਾਡੇ ਸਕੂਲ ਦੇ ਬੱਚੇ ਵੀ ਟੌਪ ਰਹੇ ਆ?
ਇੱਦੋਂ ਪਹਿਲਾਂ ਵੀ ਸਾਡੇ ਜਿਹੜੀ ਹੈਗੀ ਆ ਪਲੱਸ 2 'ਚ ਪਹਿਲਾਂ ਬੱਚੀ ਇੱਕ ਔਲਖ ਪਿੰਡ ਦੀ ਬੱਚੀ ਸੀ, ਉਹਨੇ ਪੰਜਾਬ ਭਰ ਤੋਂ ਥਰਡ ਰਹੀ ਸੀ। ਸੈਕਿੰਡ ਲਾਸਟ ਈਅਰ ਬੱਚੀ 10ਵੀਂ ਕਲਾਸ ਦੀਆਂ ਵਿੱਚੋਂ ਇਹੀ ਦੋ ਬੱਚੀਆਂ ਮੈਰਿਟ 'ਚ ਬੈਠੀਆਂ ਜਿਹੜੀਆਂ ਹੈਗੀਆਂ, ਫਸਟ ਅਤੇ ਸੈਕਿੰਡ ਆਈਆਂ ਸੀ ਪੂਰੇ ਪੰਜਾਬ ਭਰ 'ਚ। 8th class 'ਚੋਂ ਵੀ ਸਾਡੀ ਫਸਟ ਅਤੇ ਸੈਕਿੰਡ ਪੋਜੀਸ਼ਨ ਸੀ ਜੀ।
ਦੇਖਿਆ ਗਿਆ ਵੀ ਸਾਰੇ ਬੱਚੇ ਗ੍ਰਾਮੀਣ ਇਲਾਕੇ ਦੇ ਨੇ ਤੇ ਪੜ੍ਹਾਈ ਦੇ ਵਿੱਚ ਟੌਪ ਨੇ।
ਸਾਰੇ ਮੋਸਟਲੀ ਬੱਚੇ ਸਾਡੇ ਕੋਲੇ ਪਿੰਡਾਂ ਤੋਂ ਆਉਂਦੇ ਨੇ ਤੇ ਵੱਡੀ ਗੱਲ ਇਹ ਹੈ ਵੀ ਜਿੰਨੇ ਬੱਚੇ ਮੈਰਿਟ ਪੋਜੀਸ਼ਨਰ ਹੈ, ਇਹਨਾਂ 'ਚੋਂ ਕੋਈ ਬੱਚਾ ਟਿਊਸ਼ਨ ਨਹੀਂ ਕਰਦਾ। ਸਟਾਫ ਦੀ ਮਿਹਨਤ ਆ ਤੇ ਬੱਚੇ ਜਿਹੜਾ ਹੈਗਾ ਸਕੂਲ 'ਚ ਜੋ ਪੜ੍ਹਾਇਆ ਕੀਤਾ ਜਾਂਦਾ, ਜੋ ਉਹਨਾਂ ਨੂੰ ਗਾਈਡ ਕੀਤਾ ਜਾਂਦਾ, ਉਸੇ ਸਿਰ 'ਤੇ ਹੀ ਆਪਦੀ ਮਿਹਨਤ ਕਰਦੇ ਆ ਤੇ ਅੱਜ ਨਤੀਜਾ ਤੁਹਾਡੇ ਸਾਹਮਣੇ ਹੈ ਜੀ।
ਅੱਜ ਤੋਂ ਇੱਕ ਤੁਹਾਡੇ ਸਕੂਲ ਦੇ ਵਿੱਚ ਇੱਕ ਬੇਟੀ ਦਾ ਜਿਹੜਾ ਪੰਜਾਬ ਭਰ ਦੇ ਵਿੱਚ ਚੌਥਾ ਰੈਂਕ ਹੈ, ਔਰ ਵੈਸੇ ਉਹਨੂੰ ਕਿਵੇਂ ਤੁਸੀਂ ਦੇਖਦੇ ਹੋ, ਕੀ ਕਹਿਣਾ ਉਹਦੇ ਬਾਰੇ?
ਉਹਦੇ ਬਾਰੇ ਬੱਚੀ ਜਿਹੜੀ ਹੈਗੀ ਸਧਾਰਨ ਕਿਸਾਨ ਪਰਿਵਾਰ ਨਾਲ ਸੰਬੰਧਿਤ ਹੈ ਜੀ ਤੇ ਬੱਚੀ ਨੇ ਬਹੁਤ ਜ਼ਿਆਦਾ, ਸਾਰੇ ਬੱਚਿਆਂ ਨੇ ਹੀ ਮਿਹਨਤ ਕੀਤੀ ਸੀਗੀ, ਪਰ ਜਿਹੜਾ ਹੈਗਾ ਮਿਹਨਤ ਨੂੰ ਇਹਨਾਂ ਦੇ ਬੱਚਿਆਂ ਦੇ ਬੂਰ ਪਿਆ ਜੀ। ਅੱਜ ਵਧੀਆ ਪੋਜੀਸ਼ਨ ਹਾਸਲ ਕੀਤੀ ਹੈ ਤੇ ਮਾਪੇ, ਸਮੂਹ ਸਟਾਫ, ਇਲਾਕਾ ਨਿਵਾਸੀ ਜਿਹੜੇ ਹੈਗੇ ਇਸ ਗੱਲ ਲਈ ਵਧਾਈ ਦੇ ਪਾਤਰ ਹੈ ਜੀ।
ਸਕੂਲ ਦੇ ਵਿੱਚ ਕਿਸ ਤਰ੍ਹਾਂ ਦਾ ਡਿਸਪਲਿਨ ਰੱਖਿਆ ਜਾਂਦਾ ਹੈ?
ਡਿਸਪਲਿਨ ਪੁਆਇੰਟ ਆਫ View ਤੋਂ ਜੀ ਅਸੀਂ ਕਿਤੇ ਵੀ ਕੰਪਰੋਮਾਈਜ਼ ਨਹੀਂ ਕੀਤਾ। ਬਹੁਤ ਵਧੀਆ ਡਿਸਪਲਿਨ ਆ। ਸਾਰੇ ਜਿਹੜੇ ਮਾਪੇ ਆ, ਅਸੀਂ ਪਿੰਡ ਦੇ ਵਿੱਚ ਬੈਠ ਕੇ 2000 ਬੱਚਾ ਇਸ ਟਾਈਮ ਇੰਸਟੀਚਿਊਟ ਦੇ ਵਿੱਚ ਪੜ੍ਹ ਰਿਹਾ ਜੀ, ਤੇ ਉਹ ਇਸ ਗੱਲ ਦਾ ਗਵਾਹ ਹੈ ਵੀ ਜੇਕਰ ਬੱਚਿਆਂ ਪੇਰੈਂਟਸ ਨੂੰ ਸਾਡੇ 'ਤੇ ਫੇਥ ਆ ਜੀ ਵੀ ਇੱਥੇ ਡਿਸਪਲਿਨ ਹੈਗਾ ਜਾਂ ਸਿਸਟਮ ਹੈਗਾ ਜਾਂ ਪੜ੍ਹਾਈ ਹੈਗੀ ਹੈ, ਤਾਂ ਬੱਚੇ ਸਾਡੇ ਕੋਲ ਆ ਰਹੇ ਆ ਜੀ।
ਪਤਾ ਲੱਗਾ ਇੱਥੇ ਸਪੋਰਟਸ 'ਚ ਵੀ ਬਹੁਤ ਮੱਲਾਂ ਮਾਰੀਆਂ ਬੱਚਿਆਂ ਨੇ।
ਸਪੋਰਟਸ ਆਲਮੋਸਟ ਜੀ ਸਾਡਾ ਪੰਜਾਬ ਭਰ 'ਤੇ ਇੱਕ ਨਾਂ ਹੈਗਾ। ਹਰ ਸਾਲ ਬੱਚੇ ਜਿਹੜੇ ਸਟੇਟ ਤੇ ਨੈਸ਼ਨਲ ਪੋਜੀਸ਼ਨਰ ਹੁੰਦੇ ਆ ਜੀ।
ਟੋਟਲ ਆਲ ਦੇ ਤੁਹਾਡੇ ਬੱਚੇ ਕਿੰਨੇ ਰੈਂਕ 'ਚ ਆਏ ਜੀ ਹੁਣ?
ਹਾਂਜੀ?
ਕਿੰਨੇ ਮੈਰਿਟ ਦੇ ਵਿੱਚ ਆਏ ਸਕੂਲ ਦੇ ਬੱਚੇ?
ਸੱਤ ਬੱਚੇ ਮੈਰਿਟ 'ਚ ਆਏ ਆ ਜੀ।
ਕਿਸ ਮੈਰਿਟ ਉਹਨਾਂ ਦਾ ਕਿਹੜਾ ਰੈਂਕ ਲਿਆ?
ਮੈਰਿਟ ਜਿਹੜੀ ਹੈਗੀ ਹੈ, ਜਿਹੜੀ ਮੇਨ ਤਾਂ ਬੱਚੇ ਜਿਹੜੇ ਹੈਗੇ ਆ, ਜਿਹੜੀ ਇੱਕ ਸੈਕੰਡ ਤੇ ਥਰਡ ਹੈ ਜੀ, ਤੇ ਬਾਕੀ ਜਿਹੜੀਆਂ ਹੈਗੀਆਂ ਪੋਜੀਸ਼ਨਾਂ ਲਗਭਗ ਆਲਮੋਸਟ ਪਹਿਲੀਆਂ 12 ਪੋਜੀਸ਼ਨਾਂ ਦੇ ਵਿੱਚ ਬੱਚੇ ਹੈਗੇ ਆ ਜੀ।
ਬਸ।